ਸੋ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਸੀ ਪਰ ਜਾ ਨਹੀਂ ਸਕੇ ਤੇ ਪਹੁੰਚ ਗਏ ਤੁਸੀਂ uk। ਕੀ ਹੁਣ uk ਤੋਂ ਕੈਨੇਡਾ ਜਾਇਆ ਜਾ ਸਕਦਾ ਹੈ? uk ਤੋਂ ਕੈਨੇਡਾ ਦਾ ਜਿਹੜਾ ਰੂਟ ਹੈ, ਕਿੰਨਾ ਕੁ ਸੌਖਾ ਹੈ, ਕਿੰਨਾ ਕੁ ਔਖਾ ਹੈ, ਬਜਟ ਕਿੰਨਾ ਕੁ ਲੱਗੂਗਾ ਤੇ ਕਿੰਨਾ ਕੁ ਆਸਾਨ ਹੈ, success rate ਕਿੰਨਾ ਕੁ ਹੈ? ਜੇ ਤੁਸੀਂ uk ਤੋਂ ਕੈਨੇਡਾ ਜਾਣਾ ਆ, ਸੌ ਬੰਦੇ ਟਰਾਈ ਕਰਦੇ ਨੇ, ਕਿੰਨੇ ਕੁ ਬੰਦੇ ਸਕਸੈਸਫੁਲ ਹੁੰਦੇ? ਅੱਜ ਮੇਰੇ ਨਾਲ ਮੌਜੂਦ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, uk ਤੋਂ ਕੈਨੇਡਾ ਜਾਣ ਦਾ ਪ੍ਰੋਸੈਸ, ਇਹਦਾ success rate ਕਿੰਨਾ ਕੁ ਹੈ?
ਸਰ ਦੇਖੋ, ਇਸ ਟਾਈਮ ਨਾ can UK ਤੋਂ ਬਹੁਤ ਸਟੂਡੈਂਟ ਲਾ ਲਓ ਜਾਂ ਜਿਹੜੇ ਵਰਕ ਪਰਮਿਟ ਤੇ ਉੱਥੋਂ ਮੂਵ ਕਰ ਰਹੇ ਸਟੂਡੈਂਟ ਤਾਂ ਬਹੁਤ, ਜਿਹੜੇ ਮੇਰੇ ਇਨਟੇਕਸ 'ਚ ਗਏ ਸੀ, ਉਹਨਾਂ ਨੇ ਕੈਨੇਡਾ ਦਾ ਵੀਜ਼ਾ ਲਿੱਤਾ ਵੀ ਆ, ਕੁਝ ਮੂਵ ਕਰ ਗਏ, ਕਈਆਂ ਨੇ ਇੱਕ ਸੈਕਿੰਡ ਆਪਸ਼ਨ ਦੇ ਤੌਰ ਤੇ ਲੈ ਕੇ ਰੱਖ ਲਿਆ, ਕਿਉਂਕਿ ਸਭ ਤੋਂ ਪਹਿਲੇ ਕੀ ਪਲੱਸ ਪੁਆਇੰਟ ਕੀ ਆ ਕਿ ਕੈਨੇਡਾ ਦਾ ਜਿਹੜਾ ਵੀਜ਼ਾ ਵਾ, ਉਹ ਤੁਹਾਡੀ ਜਿੰਨੇ ਪਾਸਪੋਰਟ ਤੇ ਵੈਲਿਡਿਟੀ ਹੈਗੀ ਆ, ਉਨਾ ਲੱਗਦਾ ਔਰ ਜ਼ਰੂਰੀ ਨਹੀਂ ਹੈ ਕਿ ਤੁਸੀਂ ਉਦੋਂ ਹੀ ਟਰੈਵਲ ਕਰੋ। ਸੋ success rate ਦੀ ਗੱਲ ਕਰੀਏ, ਕਿਉਂਕਿ ਦੇਖੋ, ਤੁਹਾਡਾ ਇੱਕ ਪ੍ਰੋਫਾਈਲ ਚੇਂਜ ਹੋ ਗਿਆ। ਇੱਥੇ ਜਿਹੜਾ ਸਟੂਡੈਂਟ ਸੀਗਾ, ਉਹ ਇੱਕ ਨਾਰਮਲ ਸਟੂਡੈਂਟ ਹੁੰਦਾ ਸੀਗਾ ਔਰ ਪੇਰੈਂਟਸ ਤੇ ਡਿਪੈਂਡੈਂਟ ਹੁੰਦਾ ਸੀਗਾ। ਹੁਣ ਉਹਦਾ ਸਟੇਟਸ ਕੀ ਹੋ ਗਿਆ? ਇੱਕ ਇੰਟਰਨੈਸ਼ਨਲ ਸਟੂਡੈਂਟ ਆ, ਪਲੱਸ ਉਹਦੀਆਂ ਜੈਨੂਇਨ ਸੈਲਰੀ ਸਲਿੱਪਸ ਆ, ਪਲੱਸ ਉਹਦੇ ਅਕਾਊਂਟਸ 'ਚ ਹੁਣ ਪੈਸੇ ਹੈਗੇ ਆ। ਸੋ ਉਹ ਉੱਥੇ ਘੁੰਮਣ ਜਾਣਾ ਜਾ ਸਕਦਾ। ਹੁਣ ਸਟੂਡੈਂਟਸ ਜਦੋਂ ਛੁੱਟੀਆਂ ਆਉਂਦੀਆਂ, ਹੁਣ ਉੱਥੇ ਵੀ ਜੂਨ ਜੁਲਾਈ ਦੀਆਂ ਵਕੇਸ਼ਨਸ ਆਉਣੀਆਂ, ਸੋ ਸਟੂਡੈਂਟ ਆਪਣੀਆਂ ਵਕੇਸ਼ਨਸ ਪਲਾਨ ਕਰਦਾ ਔਰ ਆ ਪਿਛਲੇ ਸਾਲ ਡੇਢ ਸਾਲ ਤੋਂ ਬਹੁਤ ਵਧੀਆ ਵੀਜ਼ਾਸ ਆ ਰਹੇ।
ਪ੍ਰੋਸੈਸ ਕੀ ਹੈ? ਕਿਉਂਕਿ ਬਹੁਤ ਘੱਟ ਨੌਲੇਜ ਹੈ uk ਤੋਂ ਕੈਨੇਡਾ ਜਾਣ ਦੇ ਪ੍ਰੋਸੈਸ ਬਾਰੇ।
ਸਰ, ਪਹਿਲੇ ਤਾਂ ਮੈਂ ਕਹਿਣਾ ਚਾਹੂੰਗੀ ਕਿ ਤੁਹਾਨੂੰ ਅਗਰ ਤੁਸੀਂ uk ਤੋਂ ਅਪਲਾਈ ਕਰਨਾ, ਅਸੀਂ ਤੁਹਾਨੂੰ ਆਨਲਾਈਨ ਫੈਸਿਲਿਟੀ ਦਿੰਦੇ ਹਾਂ। ਐਂਡ ਮੋਰ ਓਵਰ, ਜਿਹੜਾ ਟੂਰਿਸਟ ਵੀਜ਼ਾ ਕੋਈ ਬਹੁਤ ਐਕਸਪੈਂਸਿਵ ਨਹੀਂ ਆ। ਲੋਕਾਂ ਨੇ ਉੱਥੇ ਵੀ, ਈਵਨ ਮੇਰੇ ਬਹੁਤ ਸਟੂਡੈਂਟਸ ਹੈਗੇ ਆ ਜਿਨ੍ਹਾਂ ਨੂੰ ਜਿੱਦਾਂ ਗੱਲ ਹੁੰਦੀ ਰਹਿੰਦੀ ਆ, ਉੱਥੇ ਵੀ ਲੋਕੀ ਲੱਖਾਂ ਰੁਪਏ ਇਸ ਵੀਜ਼ੇ ਦੇ ਦੇ ਰਹੇ ਆਫਟਰ ਵੀਜ਼ਾ। ਪਰ ਬੇਸਿਕਲੀ ਕੀ ਹੈ ਕਿ ਹੋਟਲ ਕਨਫਰਮੇਸ਼ਨ ਲੱਗਣੀ ਆ, ਡਾਕੂਮੈਂਟਸ ਤੁਹਾਡੇ ਕੋਲ ਜੈਨੂਅਨ ਉੱਥੇ ਸਟੂਡੈਂਟਸ ਦੇ ਹੈਗੇ ਆ। ਸੋ ਆਨਲਾਈਨ ਫਾਈਲ ਲੱਗਦੀ ਆ। ਤੁਸੀਂ ਆਨਲਾਈਨ ਤੁਹਾਡੀ ਅਸੀਂ ਫਾਈਲ ਇੱਥੋਂ ਫਿਲ ਕਰਾਂਗੇ, ਉੱਥੇ ਤੁਹਾਡੇ ਬਾਇਓਮੈਟ੍ਰਿਕਸ ਹੋਣੇ ਆ, ਬਾਇਓਮੈਟ੍ਰਿਕ ਇਨਸਟਰਕਸ਼ਨ ਲੈਟਰ ਆਂਦਾ, ਦੂਜੇ ਤੀਜੇ ਦਿਨ ਤੁਹਾਨੂੰ ਅਪਾਇੰਟਮੈਂਟ ਮਿਲ ਜਾਂਦੀ ਆ, then ਤੁਹਾਡੀ ਪੀਪੀਆਰ ਆਂਦੀ ਆ। ਮੀਨਸ ਕਿ ਅਗਰ ਵੀਜ਼ਾ ਆਣਾ ਤਾਂ ਪੀਪੀਆਰ ਆਂਦੀ ਆ, ਤਾਂ ਤੁਸੀਂ ਉਸ ਤੋਂ ਬਾਅਦ ਆਪਣਾ ਪਾਸਪੋਰਟ ਦੇ ਕੇ ਸਟੈਂਪਿੰਗ ਕਰਾਉਂਦੇ ਹੋ। ਸੋ ਜਿਹੜਾ ਟਾਈਮਿੰਗ ਹੈਗਾ, ਉਹ ਮਹੀਨੇ ਡੇਢ ਮਹੀਨੇ ਦਾ ਪ੍ਰੋਸੈਸ ਲਾ ਕੇ ਚੱਲੋ, ਕਿਉਂਕਿ ਤੁਸੀਂ ਜਦੋਂ ਸਾਡੇ ਕੋਲ ਆਓਗੇ ਔਰ ਜਦ ਤੱਕ ਫਾਈਲ ਸਬਮਿਟ ਨਹੀਂ ਹੁੰਦੀ ਆ। ਸੋ ਇੰਨਾ ਕੁ ਪ੍ਰੋਸੈਸ ਹੈਗਾ।
ਮੇਰਾ ਫਿਰ ਸਵਾਲ ਉਹੀ ਹੈ, ਚਾਂਸ ਜੇ ਇੰਡੀਆ ਤੋਂ ਅਹ, ਕੋਈ ਫਾਈਲ ਲਗਾਉਂਦਾ ਕੈਨੇਡਾ, ਉਹੀ ਪ੍ਰੋਫਾਈਲ ਜੇ uk ਤੋਂ ਲਗਾਉਂਦਾ ਤਾਂ ਕਿੰਨੇ ਕੁ ਵੱਧਦੇ ਆ?
ਸਰ ਦੇਖੋ, ਅਗੇਨ ਆਮ ਸੇਇੰਗ ਕਿ ਤੁਹਾਡਾ ਪ੍ਰੋਫਾਈਲ ਬਦਲ ਗਿਆ ਨਾ, ਕਿ ਹੁਣ ਤੁਹਾਡੇ ਦੇਖੋ, ਕਦੀ ਵੀ ਜਿਹੜਾ ਨਾਰਮਲੀ ਟੂਰਿਸਟ ਵੀਜ਼ਾ ਕਿਸ ਬੇਸ ਤੇ ਆਂਦਾ? ਤੁਹਾਡੀ ਪ੍ਰੋਫਾਈਲ। ਪ੍ਰੋਫਾਈਲ ਆਪਾਂ ਕੀ ਕਵਾਂਗੇ? ਸਾਡਾ ਫਾਈਨੈਂਸ਼ੀਅਲ ਸੋਰਸ ਨਾ, ਕਿ ਕਿਹੜਾ ਸੋਰਸ ਔਰ ਕਿੰਨੀ ਤੁਹਾਡੇ ਕੋਲ ਸੇਵਿੰਗ ਆ। ਸੋ ਜਦੋਂ uk ਜਾ ਕੇ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੋ ਗਏ ਜਾਂ ਚਾਹੇ ਵਰਕ ਪਰਮਿਟ ਤੋਂ, ਤੁਹਾਡੀ ਨਾ ਜੈਨੂਅਨ ਡਾਕੂਮੈਂਟਸ ਹੈ, ਇੰਡੀਆ ਵਾਂਗੂ ਨਹੀਂ ਨਾ, ਉੱਥੇ ਜੈਨੂਅਨ ਤੁਹਾਡੀਆਂ ਸੈਲਰੀ ਸਲਿੱਪਸ ਆ, ਅਕਾਊਂਟਸ ਤੁਹਾਡੀ ਸੇਵਿੰਗ ਹੈਗੀ ਆ। ਸੋ ਚਾਂਸਸ ਮੱਚ ਮੋਰ ਹੁੰਦੇ ਆ। ਇਨ ਇੰਡੀਆ ਆਪਾਂ ਸਟੂਡੈਂਟ ਦਾ ਕੀ ਪ੍ਰੋਫਾਈਲ ਆ? ਪੇਰੈਂਟਸ ਤੇ ਡਿਪੈਂਡਡ ਆ, that's it. ਉਹ ਤੋਂ ਜ਼ਿਆਦਾ ਤਾਂ ਉਹਦਾ ਕੋਈ ਪ੍ਰੋਫਾਈਲ ਨਹੀਂ ਹੈ ਨਾ, ਬਟ ਉੱਥੇ ਉਹ ਵਰਕਿੰਗ ਹੈਗਾ ਵਾ। ਸੋ ਨਾਲੇ ਇੱਕ ਇੱਕ ਚੀਜ਼ ਦੀ ਹੋਰ ਕਿ ਇੱਥੋਂ ਜਦੋਂ ਅਸੀਂ ਅਪਲਾਈ ਕਰਦੇ ਹਾਂ, ਹੁੰਦਾ ਹੈ ਕਿ ਇਹਨਾਂ ਦਾ ਵਾਪਸ ਨਹੀਂ ਆਉਣਾ। ਉੱਥੇ ਜਦ ਅਸੀਂ ਇੱਕ ਅੱਛੀ ਕੰਟਰੀ 'ਚ ਹੀ ਬੈਠੇ ਹਾਂ ਤਾਂ ਇੱਕ ਸਿਨੈਰੀਓ ਅਲੱਗ ਹੋ ਗਿਆ ਨਾ। ਸੋ ਕਾਫੀ ਜ਼ਿਆਦਾ success rate ਹੈ ਜਿਹੜੇ ਸਟੂਡੈਂਟਸ uk ਤੋਂ ਅਪਲਾਈ ਕਰ ਰਹੇ।
ਸਨੇਹਾ ਜੀ, ਜਾਣ ਤੱਕ ਦਾ ਸਫ਼ਰ ਤਾਂ ਤੁਸੀਂ ਦੱਸਤਾ ਕਿ uk ਤੋਂ ਕੈਨੇਡਾ ਜਾਇਆ ਜਾ ਸਕਦਾ ਹੈ। ਪ੍ਰੋਫਾਈਲ ਤੁਹਾਡਾ uk ਦਾ ਹੈ ਤਾਂ ਹੋਰ ਵਧੀਆ ਹੋ ਗਿਆ, ਪੋਸਿਬਿਲਿਟੀ ਵੱਧ ਗਈ ਕੈਨੇਡਾ ਜਾਣ ਦੀ। ਪਰ ਹੁਣ ਕੈਨੇਡਾ ਜਾ ਕੇ ਉਸ ਤੋਂ ਬਾਅਦ ਦਾ ਸਫ਼ਰ ਕੀ ਹੈ?
ਸਰ ਦੇਖੋ, ਬਹੁਤ ਸਟੂਡੈਂਟਸ ਇੱਦਾਂ ਦੇ ਆ ਜਿਹੜੇ ਕੈਨੇਡਾ ਜਾ ਕੇ ਵਾਪਸ ਵੀ ਨਹੀਂ ਆਏ ਔਰ ਕਈ ਸਿਰਫ ਵਾਕਈ ਘੁੰਮਣ ਜਾਣਾ ਚਾਹੁੰਦੇ, ਹਰ ਤਰੀਕੇ ਦੀ ਪ੍ਰੋਫਾਈਲ ਆ। ਬਟ ਨਾਈਨਟੀ ਪਰਸੈਂਟ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ uk ਦੇ ਵਿੱਚ ਥੋੜ੍ਹਾ ਜਿਹਾ ਪੀਆਰ ਦਾ ਜਿਹੜਾ ਪ੍ਰੋਸੈਸ ਹੈਗਾ, ਉਹ ਲੈਂਥੀ ਪ੍ਰੋਸੈਸ ਹੈਗਾ ਵਾ, ਔਰ ਇਸ ਕਰਕੇ ਕਾਫੀ ਸਟੂਡੈਂਟਸ ਨੇ ਇਹ ਰਸਤਾ ਅਡੋਪਟ ਕੀਤਾ, ਜਾਂ ਕਈਆਂ ਦਾ ਸ਼ੁਰੂ ਤੋਂ ਹੀ ਇਸ ਕਰਕੇ ਕਿ ਮੇਰੇ ਰਿਸ਼ਤੇਦਾਰ ਉੱਥੇ ਆ, ਉਹਨਾਂ ਨੇ ਵਾਇਆ uk ਨੂੰ ਚੂਜ਼ ਕਰ ਲਿਆ। ਤਾਂ ਉਹਨਾਂ ਲਈ ਉੱਥੇ, ਕਿਉਂਕਿ ਦੇਖੋ ਕੈਨੇਡਾ ਇੱਕ ਇੱਦਾਂ ਦੀ ਡੈਸਟੀਨੇਸ਼ਨ ਆ ਜਿੱਥੇ ਜਾ ਕੇ ਤੁਹਾਡਾ ਵੀਜ਼ਾ ਕਨਵਰਟ ਹੋ ਜਾਂਦਾ ਵਾ। ਜਦੋਂ ਤੁਸੀਂ ਇੱਥੋਂ ਟੂਰਿਸਟ ਵੀਜ਼ੇ 'ਤੇ ਜਾਂ ਵਿਜ਼ਟਰ ਵੀਜ਼ੇ 'ਤੇ ਜਾਂਦੇ ਹੋ ਤਾਂ ਤੁਸੀਂ ਉਸ ਤੋਂ ਬਾਅਦ ਐਲ ਐਮ I ਲੈ ਸਕਦੇ ਹੋ ਇੰਪਲੋਇਰ ਲੱਭ ਕੇ, ਔਰ ਉੱਥੇ ਵੀ ਅੱਜ ਕੱਲ੍ਹ ਦਾ ਸਿਸਟਮ ਕਾਫੀ ਵਧੀਆ ਚੱਲ ਰਿਹਾ। ਤਾਂ ਤੁਸੀਂ ਆਪਣਾ ਵੀਜ਼ਾ ਤੁਹਾਡਾ ਪਹਿਲੇ ਫਿਰ ਵਰਕ ਪਰਮਿਟ 'ਤੇ ਦੋ ਸਾਲ ਦੇ ਕਨਵਰਟ ਹੋ ਜਾਂਦਾ ਹੈ। ਸੋ ਜਿੱਦਾਂ ਸਟੂਡੈਂਟ ਗਿਆ ਵਾ, ਸਟੂਡੈਂਟ ਨੂੰ ਆਟੋਮੈਟਿਕਲੀ ਸਟੱਡੀ ਤੋਂ ਬਾਅਦ ਜਿੱਦਾਂ ਵਰਕ ਪਰਮਿਟ ਮਿਲਦਾ, ਫਿਰ ਉਹ ਆਪਣੇ ਪੀਆਰ ਦੇ ਪ੍ਰੋਸੈਸ 'ਤੇ ਆਉਂਦਾ ਕਿ ਆਪਣੇ ਚੈੱਕਸ ਲਾਉਂਦਾ ਜਾਂ ਆਪਣੇ ਪੁਆਇੰਟਸ ਕਵਰ ਕਰਦਾ। ਸੇਮ ਇੱਦਾਂ ਹੀ ਹੈ, ਜਦੋਂ ਤੁਸੀਂ ਵਰਕ ਪਰਮਿਟ 'ਤੇ ਆ ਜਾਂਦੇ ਹੋ ਉੱਥੇ, ਫਿਰ ਤੁਸੀਂ ਆਪਣੇ ਪੁਆਇੰਟਸ ਕਵਰ ਕਰਦੇ ਹੋ ਔਰ ਤੁਹਾਨੂੰ ਈਜ਼ੀਲੀ, ਮਤਲਬ ਅਗਰ ਤੁਸੀਂ ਐਲ ਐਮ I ਲੈ ਲੈਂਦੇ ਹੋ ਤਾਂ ਕੈਨੇਡਾ ਦੇ ਵਿੱਚ ਤੁਸੀਂ ਦੋ ਤਿੰਨ ਸਾਲ ਦੇ ਵਿੱਚ ਪੀਆਰ ਲੈ ਲੈਂਦੇ ਹੋ। So this is the main reason ਕਿ ਸਟੂਡੈਂਟ uk ਵਾਲਾ ਕੈਨੇਡਾ ਜਾ ਰਿਹਾ।
ਸੋ ਕੋਈ ਸਵਾਲ ਆ ਤੁਹਾਡਾ uk ਤੋਂ ਕੈਨੇਡਾ ਜਾਣ ਬਾਰੇ, ਕਮੈਂਟ ਸੈਕਸ਼ਨ 'ਚ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you.